ਰਾਜਸਥਾਨ ਦੀ ਭਜਨ ਲਾਲ ਸ਼ਰਮਾ ਸਰਕਾਰ ਇੱਕ ਸਤੰਬਰ ਤੋਂ B P L ਤੇ ਉਜਵਲਾ ਕਨੈਕਸ਼ਨ ਧਾਰਕਾਂ ਤੋਂ ਇਲਾਵਾ ਰਾਸ਼ਟਰੀ ਖੁਰਾਕ ਸੁਰੱਖਿਆ ਐਕਟ ਦੇ ਤਹਿਤ ਆਉਣ ਵਾਲੇ ਪਰਿਵਾਰਾਂ ਨੂੰ ਵੀ ਸਾਢੇ ਚਾਰ ਸੌ ਰੁਪਏ 'ਚ ਗੈਸ cylinder ਮੁਹੱਈਆ ਕਰਵਾਏਗੀ। ਖੁਰਾਕ ਤੇ ਨਾਗਰਿਕ ਸਪਲਾਈ ਵਿਭਾਗ ਦੇ ਦੀਆਂ ਹਦਾਇਤਾਂ ਅਨੁਸਾਰ ਹਰ ਪਰਿਵਾਰ ਨੂੰ ਹਰ ਮਹੀਨੇ ਸਬਸਿਡੀ ਦਰ ਤੇ ਇੱਕ cylinder ਦਿੱਤਾ ਜਾਵੇਗਾ। ਹਾਲਾਂਕਿ ਇਹਨਾਂ ਪਰਿਵਾਰਾਂ ਨੂੰ cylinder ਡਿਲੀਵਰੀ ਕਰਨ ਵਾਲੇ ਨੂੰ ਉਨੇ ਹੀ ਰੁਪਏ ਦੇਣੇ ਪੈਣਗੇ ਜਿੰਨੇ ਆਮ ਪਰਿਵਾਰ ਦਿੰਦੇ ਨੇ। ਸਬਸਿਡੀ ਦੇ ਰੁਪਏ ਉਹਨਾਂ ਦੇ ਬੈਂਕ ਖਾਤੇ 'ਚ ਪਾ ਦਿੱਤੇ ਜਾਣਗੇ। ਦੱਸ ਦਈਏ ਕਿ ਮੌਜੂਦਾ ਸਮੇਂ 'ਚ ਸੂਬਾ ਸਰਕਾਰ B P L ਤੇ ਉਜਵਲਾ ਯੋਜਨਾ ਨਾਲ ਜੁੜੇ ਕਰੀਬ ਸੱਤਰ ਲੱਖ ਪਰਿਵਾਰਾਂ ਨੂੰ ਸਬਸਿਡੀ ਦਰ ਤੇ ਰਸੋਈ gas cylinder ਦੇ ਰਹੀ ਹੈ। ਮੌਜੂਦਾ ਸਮੇਂ 'ਚ N F S A ਦੀ ਸੂਚੀ 'ਚ ਕਰੀਬ ਇੱਕ ਕਰੋੜ ਸੱਤ ਲੱਖ ਪੈਂਤੀ ਹਜ਼ਾਰ ਤੋਂ ਵੱਧ ਪਰਿਵਾਰ ਨੇ। ਇਹਨਾਂ 'ਚੋਂ ਕਰੀਬ ਸੈਂਤੀ ਲੱਖ ਪਰਿਵਾਰ ਅਜਿਹੇ ਨੇ ਜੋ B P L ਜਾਂ ਉਜਵਲਾ ਗੈਸ ਕਨੈਕਸ਼ਨ ਧਾਰਕਾਂ ਦੀ ਸੂਚੀ ਵਿੱਚ ਸ਼ਾਮਲ ਨੇ। ਇਸ ਤਰ੍ਹਾਂ ਬਾਕੀ ਦੇ ਪਰਿਵਾਰ ਜੋ ਸਿਰਫ N F S A ਦੀ ਹੀ ਸੂਚੀ 'ਚ ਹਨ, ਉਹਨਾਂ ਨੂੰ ਹੁਣ ਸਸਤਾ cylinder ਮਿਲੇਗਾ।